ਇੱਕ ਰਾਤ ਮੀਂਹ ਦੀ ਝੜੀ ਲੱਗੀ ਹੋਈ ਸੀ। ਬੁੱਢੀ ਮਾਈ ਦਾ ਕੱਚਾ ਕੋਠਾ ਚੋ ਰਿਹਾ ਸੀ। ਉਹ ਬਿੰਦ ਕੁ ਪਿੱਛੋਂ ਕਹਿ ਛੱਡੇ, "ਸੱਪ ਤੋਂ ਨਾ ਡਰਦੀ, ਸ਼ੀਂਹ ਤੋਂ ਨਾ ਡਰਦੀ, ਇਹ ਤੁਬਕੇ ਨੇ ਮਾਰੀ।" ਇੰਨੇ ਚਿਰ ਨੂੰ ਇੱਕ ਸ਼ੇਰ ਭਿੱਜਣ ਕਰਕੇ ਉਸ ਦੀ ਕੰਧ ਨਾਲ ਓਟ ਲੈ ਕੇ ਖੜ੍ਹ ਗਿਆ। ਉਸ ਨੇ ਜਦੋਂ ਅੰਦਰੋਂ ਆਵਾਜ਼ "ਸੱਪ ਤੋਂ ਨਾ ਡਰਦੀ, ਤੁਬਕੇ ਨੇ ਮਾਰੀ" ਸੁਣੀ ਤਾਂ ਸੋਚਣ ਲੱਗਾ ਕਿ ਇਹ ਬੁੱਢੜੀ ਨਾ ਸੱਪ ਤੋਂ ਡਰਦੀ ਹੈ ਤੇ ਨਾ ਮੈਥੋਂ, ਪਰ ਤੁਬਕੇ ਤੋਂ ਡਰੀ ਹੈ। ਇਹ ਤੁਬਕਾ ਚੀਜ਼ ਕੀ ਹੈ? ਇਹ ਤਾਂ ਮੈਥੋਂ ਤੇ ਸੱਪ ਤੋਂ ਵੀ ਵੱਡਾ ਹੋਊ। ਅਜੇ ਸ਼ੇਰ ਇੰਨਾ ਸੋਚ ਵਿੱਚ ਹੀ ਸੀ ਕਿ ਇੱਕ ਘੁਮਿਆਰ ਆ ਗਿਆ, ਜਿਹਦਾ ਗਧਾ ਗੁਆਚਿਆ ਹੋਇਆ ਸੀ। ਜਦ ਬਿਜਲੀ ਦੀ ਲਿਸ਼ਕ ਸ਼ੇਰ 'ਤੇ ਪਈ ਤਾਂ ਉਹਨੇ ਸੋਚਿਆ ਕਿ ਉਸ ਦਾ ਗਧਾ ਹੀ ਖੜ੍ਹਾ। ਘੁਮਿਆਰ ਛਾਲ ਮਾਰ ਉਹਦੀ ਪਿੱਠ 'ਤੇ ਚੜ੍ਹ ਗਿਆ। ਦੋ ਤਿੰਨ ਡੰਡੇ ਜ਼ੋਰ-ਜ਼ੋਰ ਦੀ ਜੜ੍ਹ ਤੇ। ਸ਼ੇਰ ਦੇ ਤਾਂ ਭਾਅ ਦੀ ਬਣ ਗਈ ਕਿ ਇਹ ਤਾਂ ਤੁਬਕਾ ਆ ਗਿਆ। ਅਚਾਨਕ ਜਦੋਂ ਸੂਰਜ ਦੀ ਲੋਅ ਫੁੱਟੀ, ਮਾੜਾ-ਮਾੜਾ ਸਵੇਰ ਹੋਇਆ ਤਾਂ ਘੁਮਿਆਰ ਨੂੰ ਪਤਾ ਲੱਗਾ ਕਿ ਮੈਥੋਂ ਤਾਂ ਸ਼ੇਰ ਨੂੰ ਗਧਾ ਸਮਝ ਕੇ ਕੁਟਾਪਾ ਚਾੜ੍ਹ ਦਿੱਤਾ। ਉਦੋਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮਸਾਂ ਇੱਕ ਲਮਕਦੇ ਰੁੱਖ ਦੀ ਟਾਹਣੀ ਨੂੰ ਫੜ ਕੇ ਜਾਨ ਬਚਾਈ ਅਤੇ ਦਬਾ-ਦਬ ਘਰ ਜਾ ਵੜਿਆ। ਘਰ ਪੁੱਜ ਕੇ ਘੁਮਿਆਰ ਤਾਂ ਘਰ ਵਾਲੀ ਨੂੰ ਕਹਿੰਦਾ, "ਸ਼ੁਕਰ ਆ, ਅੱਜ ਤਾਂ ਮੈਂ ਬਚ ਗਿਆ। ਮੈਥੋਂ ਰਾਤ ਸ਼ੇਰ ਨੂੰ ਗਧਾ ਸਮਝ ਕੇ ਕੁੱਟਦਾ ਰਿਹਾ।" ਉੱਧਰੋਂ ਸ਼ੇਰ ਆਪਣੇ ਘੁਰਨੇ ਵਿੱਚ ਪੁੱਜ ਸ਼ੇਰਨੀ ਨੂੰ ਕਹਿ ਰਿਹਾ ਸੀ, "ਸ਼ੁਕਰ ਆ, ਬਚ ਕੇ ਆ ਗਿਆ, ਰਾਤ ਤਾਂ ਮੈਂ ਤੁਬਕੇ ਦੇ ਡਿੱਕੇ ਚੜ੍ਹ ਗਿਆ ਸੀ।" ਬਸ ਐਵੇਂ ਅਗਿਆਨਤਾ ਦੇ ਹਨੇਰੇ ਕਰਕੇ ਸਾਡੇ ਸ਼ੇਰਾਂ ਵਰਗੇ ਪੰਜਾਬੀਆਂ ਨੂੰ ਉਦੋਂ ਤੱਕ ਛਿੱਤਰ ਪੈਂਦੇ ਰਹਿਣਗੇ। ਸਾਡੇ ਮੋਢਿਆਂ ਉੱਤੇ ਹੁਕਮਰਾਨ, ਸਾਧ ਬਾਬੇ ਬੈਠੇ ਸਾਡਾ ਕੁਟਾਪਾ ਉਦੋਂ ਤੱਕ ਚਾੜ੍ਹਦੇ ਰਹਿਣਗੇ, ਜਦੋਂ ਤੱਕ ਅਸੀਂ ਕਿਸੇ ਚਾਚੇ, ਤਾਏ, ਰਿਸ਼ਤੇਦਾਰਾਂ, ਆਂਢੀਆਂ-ਗੁਆਂਢੀਆਂ ਦੇ ਕਹਿਣ ਸੁਣਨ ਨਾਲੋਂ ਖੁਦ ਚੰਗੀਆਂ ਕਿਤਾਬਾਂ ਘਰ ਵਿੱਚ ਲਿਆ ਕੇ ਖੁਦ ਪੜ੍ਹ ਕੇ ਦਿਮਾਗ ਦੀ ਬੁੱਧ ਵਿੱਚ ਚਾਨਣਾ ਨਹੀਂ ਕਰਦੇ। ਸਿਆਣੇ ਆਉਂਦੇ ਹੁੰਦੇ ਆ ਬਈ, ਹਨੇਰੇ ਨੂੰ ਗਾਲ੍ਹਾਂ ਕੱਢਣ ਨਾਲੋਂ ਚੰਗਾ ਤੂੰ ਹੀ ਦੋ ਕੁ ਚਮੜੇ ਦੀ ਮੋਮਬੱਤੀ ਲਿਆ ਕੇ ਘਰ ਵਿੱਚ ਜਗਾ ਦਿਓ, ਆਪਣੇ ਆਪ ਹਨੇਰਾ ਖ਼ਤਮ ਹੋ ਜਾਵੇਗਾ।